ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸਲਾਮ ਅਲੈਕਮ ਤੇ ਨਮਸਕਾਰ। ਜਿੱਦਾਂ ਕਿ ਤੁਹਾਨੂੰ ਪਤਾ ਹੀ, ਸਾਡਾ YouTube channel Sohni dharti punjab di, ਸਾਡਾ Facebook page Sohni dharti punjab di। ਇਸ ਵਕਤ ਅਸੀਂ ਜ਼ੀਰੋ ਲਾਈਨ ਤੇ ਖੜੇ ਹਾਂ ਜੀ, ਭਾਰਤ ਤੇ ਪਾਕਿਸਤਾਨ ਦੇ ਉੱਤੇ, ਜਿੱਥੇ ਤੁਸੀਂ ਵੇਖ ਸਕਦੇ ਜੇ ਪਿੰਡ ਮਹਿਦੀਪੁਰ। ਅਸੀਂ ਪਿੰਡ ਮਹਿਦੀਪੁਰ ਖੜੇ ਹਾਂ ਜੀ। ਸਾਹਮਣੇ ਜੋ ਗੁਰਦੁਆਰਾ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ, ਇਹ ਗੁਰਦੁਆਰਾ ਸਾਹਿਬ ਬਿਲਕੁਲ ਅ, ਜੀ ਇਹ ਪਾਕਿਸਤਾਨ ਦੇ ਬਿਲਕੁਲ ਜਿਹੜੀ ਜ਼ੀਰੋ ਲਾਈਨ ਆ ਉਹਦੇ ਉੱਤੇ ਹੈ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਇਹਦੇ ਨਾਲ ਨਾਲ ਇਹ ਅ, ਬਾਬਾ ਜੀ ਦਾ ਕੀ ਨਾਂ ਜੀ ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ?
ਬਾਬਾ ਸਾਹਿਬ ਸਿੰਘ ਸ਼ਹੀਦ ਜੀ।
ਬਾਬਾ ਸਾਹਿਬ ਸਿੰਘ ਸ਼ਹੀਦ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਔਰ ਇੱਥੇ ਸਾਉਣ ਦੀ ਤਿੰਨ ਸਾਉਣ ਨੂੰ, ਹਾਂ, ਪਹਿਲੀ ਤੋਂ ਲੱਗ ਕੇ ਤਿੰਨ ਸਾਉਣ ਨੂੰ ਮੇਲਾ ਲੱਗਦਾ ਜੀ। ਇੱਥੇ ਬਹੁਤ ਵੱਡਾ ਮੇਲਾ ਲੱਗਦਾ ਔਰ ਤਕਰੀਬਨ ਤਿੰਨ ਸੌ ਦੇ ਲਗਭਗ ਕਹਿੰਦੇ ਵੀ ਇੱਥੇ ਜੋ ਅਖੰਡ ਪਾਠ ਸਾਹਿਬ ਨੇ ਉਹਨਾਂ ਦੇ ਭੋਗ ਪੈਂਦੇ ਨੇ। ਬੜੀ ਗੁਰੂ ਦੀ ਕਿਰਪਾ। ਵੇਖੋ, ਜਦੋਂ ਗੁਰੂ ਚਾਹਵੇ ਤੇ ਕੁਝ ਵੀ ਹੋ ਸਕਦਾ ਹੈ। ਜਿਹੜੇ ਸਿੰਘ ਸ਼ਹੀਦ ਨੇ ਉਹ ਵੀ, ਕਿਉਂਕਿ ਵੇਖੋ ਤੁਸੀਂ ਦੇਖੋ ਇਹ ਤਾਰਾਂ ਟੱਪ ਕੇ ਉਹ ਜਿਸ ਤਰ੍ਹਾਂ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ, ਇੱਥੋਂ ਬਕਾਇਦਾ ਲੋਕ ਟੱਪਦੇ ਨੇ, ਅਗਲੇ ਬੰਨੇ ਉਹ ਗੁਰਦੁਆਰਾ ਸਾਹਿਬ ਆ ਉੱਥੇ ਪਹੁੰਚਦੇ ਨੇ, ਕਿਉਂਕਿ ਉੱਥੇ ਪਰਮਿਸ਼ਨ ਨਹੀਂ ਹੈਗੀ ਵੀਡੀਓ ਦੀ, ਨਹੀਂ ਤੇ ਅਸੀਂ ਤੁਹਾਨੂੰ ਉੱਥੇ ਵੀ ਜ਼ਰੂਰ ਸ਼ੂਟ ਕਰਦੇ। ਤੇ ਆਹ ਜ਼ੀਰੋ ਲਾਈਨ ਆ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ। ਅਗਲੇ ਬੰਨੇ ਕਿਹੜਾ ਪਿੰਡ ਆਉਂਦਾ ਜੀ ਲਹਿੰਦੇ ਪੰਜਾਬ ਦਾ?
ਸਹਿਜਰਾ ਜੀ।
ਸਹਿਜਰਾ ਪਿੰਡ ਆਉਂਦਾ। ਅਗਲੇ ਬੰਨੇ ਬਿਲਕੁਲ ਸਹਿਜਰਾ ਪਿੰਡ, ਜਿੱਦਾਂ ਆਪਣੇ ਖੇਮਕਰਨ ਸ਼ਹਿਰ ਆ, ਇਦਾਂ ਉੱਥੇ ਵੀ ਸਹਿਜਰਾ ਜਿਹੜਾ ਉਹ ਸ਼ਹਿਰ ਆ। ਉਹ ਸਾਹਮਣੇ ਤੁਸੀਂ ਕਸਬਾ ਟਾਈਪ ਹੈ ਜੀ, ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ। ਉਹ ਦੇਖੋ, ਆ ਜਿਹੜਾ ਹੁਣ ਸਾਹਮਣੇ ਟਾਵਰ ਨਜ਼ਰ ਆ ਰਿਹਾ ਉਹ ਲਹਿੰਦੇ ਪੰਜਾਬ ਦਾ। ਤੇ ਆਹ ਜਿਹੜਾ ਇੱਥੋਂ ਦਾ ਏਰੀਆ ਇਹ ਸਾਰਾ ਤੁਹਾਨੂੰ ਇੱਥੇ ਵਿਖਾਉਂਦੇ ਆ, ਜਿਸ ਤਰ੍ਹਾਂ ਵੀਰ ਇੱਥੇ ਸੇਵਾ ਕਰਦੇ ਨੇ ਇੱਥੇ ਵੀ ਜੇ, ਕਿਉਂਕਿ ਇੱਥੇ ਸੈੱਲਫੋਨ, ਗੱਡੀਆਂ, ਹਰ ਚੀਜ਼ ਜਿਹੜੀ ਇੱਥੇ ਉਸ ਤੋਂ ਥੋੜਾ ਦੂਰ ਆ ਕੇ, ਤਕਰੀਬਨ ਪੰਜ ਚਾਰ ਕਿੱਲੇ ਦੂਰ ਆ ਕੇ, ਥੋੜਾ ਜਿਹਾ ਆ ਕੇ ਇੱਥੇ ਗੁਰਦੁਆਰਾ ਸਾਹਿਬ ਵਾਂਗੂ ਹੀ ਬਣਾਇਆ ਜਾ ਰਿਹਾ। ਬਕਾਇਦਾ ਇੱਥੇ ਲੰਗਰ ਹਾਲ ਵੀ ਬਣਾਇਆ ਹੈ, ਬਕਾਇਦਾ ਸਾਰਾ ਜੋ ਫੈਸਿਲਿਟੀਆਂ ਨੇ ਉਹ ਇੱਥੇ ਪ੍ਰੋਵਾਈਡ ਕਰ ਰਹੇ ਨੇ, ਕਿਉਂਕਿ ਉੱਥੇ ਜਗ੍ਹਾ ਵੀ ਥੋੜੀ ਹੈ ਔਰ ਇੱਕ ਉੱਥੇ ਬਾਰਡਰ ਏਰੀਆ ਕਰਕੇ, ਕਿਉਂਕਿ ਜਿਹੜਾ ਪ੍ਰੋਟੋਕਾਲ ਹੁੰਦੇ ਨੇ ਬੀ ਐਸ ਐਫ ਦੇ, ਉਹਦੇ ਅਕੋਰਡਿੰਗ ਜ਼ਿਆਦਾ ਉੱਥੇ ਸੰਗਤ ਵੀ ਨਹੀਂ ਆ ਸਕਦੀ। ਜਿਸ ਤਰੀਕੇ ਨਾਲ ਇੱਥੇ ਵੀਰ ਖੜੇ ਨੇ, ਇਹਨਾਂ ਵੀਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਆਪਣਾ ਕਿਹੜਾ ਨਗਰ ਹੈ ਜੀ? ਅੱਗੇ ਆ ਜਾਓ, ਆ ਮਾਈਕ ਲੈ ਲਓ। ਮਹਿਦੀਪੁਰ। ਤੁਸੀਂ ਇੱਥੇ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਅਸੀਂ ਤਕਰੀਬਨ, ਮੈਂ ਬਾਹਰੋਂ ਆਇਆ ਹਾਂ।
ਹਾਂਜੀ ਹਾਂਜੀ।
ਜਦੋਂ ਵੀ ਇੱਥੇ ਹੁੰਦੇ ਤੇ ਇੱਥੇ ਮਤਲਬ ਹਰ ਐਤਵਾਰ ਦੇ ਐਤਵਾਰ ਆਈਦਾ ਜੀ।
ਅੱਛਾ, ਹਰ ਐਤਵਾਰ। ਤੇ ਆਹ ਜਿਹੜੀ ਹਾਂ ਆਹ ਜਿਹੜੀ ਸੇਵਾ ਤੁਸੀਂ ਨਿਭਾਉਂਦੇ ਜੇ, ਇਹਦਾ ਜਿਹੜਾ ਮਤਲਬ ਤੁਸੀਂ ਚਾਰਜ ਵੀ ਕਰਦੇ ਆ ਜਾਂ ਕਿ ਜਾਂ ਤੁਸੀਂ ਇੱਕ ਬਕਾਇਦਾ ਸੇਵਾ ਹੀ ਸੇਵਾ?
ਹਾਂਜੀ। ਨਹੀਂ ਜੀ, ਇਹ ਸੇਵਾ ਪਿੰਡ ਵੱਲੋਂ ਸੇਵਾ ਹੀ ਹੈ ਜੀ।
ਇਹਦੇ ਵਿੱਚ ਕੀ ਕੀ ਤੁਸੀਂ ਇੱਥੇ ਸਾਰਾ
ਹਾਂਜੀ।
ਇੱਥੇ ਜੀ ਮੋਬਾਇਲ, ਪਰਸ ਤੇ ਮਤਲਬ ਜਿਹੜੀਆਂ ਆਪਣਾ ਸਮਾਰਟ ਵਾਚ ਵਗੈਰਾ।
ਹਾਂਜੀ ਹਾਂਜੀ। ਹਾਂ, ਕੋਈ ਵੀ ਚੀਜ਼ ਹੈ, ਹਰ ਚੀਜ਼ ਜਿਹੜੀ ਤੁਸੀਂ ਇੱਥੇ ਜਮ੍ਹਾਂ ਹੁੰਦੀ ਹੈ, ਕਿਉਂਕਿ ਸਿਰਫ ਤੁਸੀਂ ਮੱਥਾ ਟੇਕਣ ਨੂੰ ਅੱਗੇ ਪੈਸੇ ਲਿਜਾ ਸਕਦੇ, ਬਾਕੀ ਸਾਰਾ ਕੁਝ ਇੱਥੇ ਜਮ੍ਹਾਂ।
ਹਾਂਜੀ, ਕੋਈ ਵੀ ਚੀਜ਼ ਇੱਥੇ ਜਮ੍ਹਾਂ ਹੁੰਦੀ। ਹਾਂਜੀ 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 ਬਿਲਕੁਲ ਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿ- ਜਿਸ ਤਰੀਕੇ ਨਾਲ ਇੰਨੀ ਸੰਗਤ ਵਧੀ ਜਾਂਦੀ ਹੈ ਤੇ ਕਿੱਦਾਂ ਦੇ ਪ੍ਰਬੰਧ ਇੱਥੇ ਤੁਹਾਨੂੰ ਕਰਨੇ ਪੈਣਗੇ?
ਪ੍ਰਬੰਧ ਜੀ ਜਿਸ ਹਿਸਾਬ ਨਾਲ ਮਤਲਬ ਵੀ ਸੰਗਤ ਵੱਧਦੀ, ਉਸੇ ਤਰ੍ਹਾਂ ਤੁਸੀਂ ਦੇਖ ਰਹੇ ਪਿੱਛੇ ਦੀਵਾਨ ਹਾਲ ਬਣ ਰਿਹਾ ਵਾ, ਉਸੇ ਤਰ੍ਹਾਂ ਪ੍ਰਬੰਧ ਵੱਧਦੇ ਜਾ ਰਹੇ ਆ।
ਹਾਂਜੀ ਹਾਂਜੀ। ਵੱਧਦੇ ਜਾ ਰਹੇ।
ਹਾਂਜੀ ਹਾਂਜੀ। ਵੀ ਜਿਵੇਂ ਜਿਹਦੀ ਕਿਸੇ ਦੀ ਮੰਨਤਾ ਜਿੱਦਾਂ ਵੀ ਬਾਬੇ ਦੀ ਹੋ ਰਹੀ ਹੈ, ਜਿੱਦਾਂ ਕਿਸੇ ਦੀ ਆਸ ਮੁਰਾਦ ਪੂਰੀ ਹੁੰਦੀ ਆ, ਤੇ ਹੌਲੀ ਹੌਲੀ ਮਤਲਬ ਵੀ ਜਿਵੇਂ ਜਿਵੇਂ ਬਹੁਤ ਜ਼ਿਆਦਾ ਹੁੰਦਾ ਜਾਂਦਾ।
ਜੀ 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 ਜੀ। ਹਾਂ, ਉਵੇਂ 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 ਦੁਨੀਆ ਵੱਧਦੀ ਜਾਂਦੀ ਹੈ, ਪ੍ਰਬੰਧ ਵੀ ਵੱਡੇ ਵੱਡੇ ਲੈਵਲ ਤੇ ਕਰਨੇ ਪੈਣਗੇ।
ਹਾਂਜੀ ਤੇ ਹਾਂਜੀ, ਉਸੇ ਹਿਸਾਬ ਨਾਲ ਪ੍ਰਬੰਧ ਵੀ ਵੱਡੇ ਹੋ ਰਹੇ।
ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕੀ ਆਪਣੇ ਸਰਕਾਰਾਂ ਨੂੰ ਜਾਂ ਹੋਰ ਵੀ ਕਿਸੇ ਨੂੰ ਕੀ ਉਹਨਾਂ ਤੋਂ ਕੀ ਸਹਿਯੋਗ ਚਾਹੋਗੇ ਜਿਵੇਂ ਤੁਹਾਨੂੰ ਤੁਹਾਡੇ ਨਗਰ ਵੱਲੋਂ?
ਹਾਂਜੀ ਹਾਂਜੀ। ਦੇਖੋ ਜੀ, ਸਰਕਾਰਾਂ ਜਿਵੇਂ ਮਤਲਬ ਵੀ ਸਰਕਾਰ ਆਉਂਦੀ ਆ, ਜਦੋਂ ਆਉਂਦੇ ਆ ਬਾਬੇ ਤੇ, ਜਿਵੇਂ ਵੀ ਜੇ ਜੋ ਸ਼ਰਧਾ ਹੁੰਦੀ ਆ ਵੀ ਐਮ ਐਲ ਏ ਆਉਂਦਾ ਦੇਖਦਾ ਜੀ।
ਹੂੰ ਨਹੀਂ ਜੀ, ਉਹ ਆਪਣੇ ਪ੍ਰੋਟੋਕੋਲ ਦੇ ਅਕੋਰਡਿੰਗ ਤੁਸੀਂ ਸਰਕਾਰ ਤੋਂ ਵੀ ਚਾਹੋਗੇ ਵੀ ਕੋਈ ਸਰਕਾਰ ਵੀ ਇੱਥੇ ਹੈਲਪ ਕਰੇ ਜਾਂ ਪਿੰਡ ਦੀ ਜਾਂ ਨਗਰ ਦੀ, ਜਾਂ ਕਿਉਂਕਿ ਇਹ ਇਹ ਨਗਰ ਵੀ ਕਿਸੇ ਵੱਡੇ ਲੈਵਲ ਤੇ ਪਹੁੰਚੇ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ। ਜਿਸ ਤਰੀਕੇ ਨਾਲ ਆਪਣੇ ਨਾਲ ਵੀਰ ਸੀਗੇ, ਇੱਥੇ ਸੇਵਾ ਕਰਦੇ ਨੇ ਜੀ, ਇਹ ਲਗਾਤਾਰ ਇੱਥੇ ਜਿਹੜਾ ਵੀ ਸੈੱਲ ਫੋਨ ਹੋ ਹਰ ਚੀਜ਼, ਕਿਉਂਕਿ ਅੰਦਰ ਅੱਗੇ ਜਿਹੜਾ ਸਿਰਫ ਤੁਸੀਂ ਜੇਬ ਦੇ ਵਿੱਚ ਮੱਥਾ ਟੇਕਣ ਨੂੰ ਪੈਸੇ ਥੋੜੇ ਬਹੁਤੇ ਲਿਜਾ ਸਕਦੇ ਜੇ, ਬਾਕੀ ਜਿਹੜੀ ਹਰ ਚੀਜ਼ ਆ ਉਹਨੂੰ ਤੁਹਾਨੂੰ ਇੱਥੇ ਛੱਡ ਕੇ ਜਾਣਾ ਪੈਣਾ, ਕਿਉਂਕਿ ਉਹ ਗਵਰਨਮੈਂਟ ਦੇ ਜਾਂ ਬਾਰਡਰ ਦੇ ਪ੍ਰੋਟੋਕਾਲ ਹੁੰਦੇ ਨੇ। ਤੁਹਾਨੂੰ ਅਸੀਂ ਅੰਦਰ ਵੀ ਜ਼ਰੂਰ ਦਿਖਾਉਂਦੇ ਹਾਂ। ਜਿਸ ਤਰੀਕੇ ਦੇ ਨਾਲ ਅਸੀਂ ਹੁਣ ਅੰਦਰ ਆਏ ਆ, ਇਹ ਜੋ ਜਗ੍ਹਾ ਹੈ ਇੱਥੇ ਇੱਕ ਤਰੀਕੇ ਦੇ ਨਾਲ ਇਹ ਆਹ ਕਿਹੜੀ ਜਗ੍ਹਾ ਬਣਾ ਰਹੇ ਨੇ, ਲੰਗਰ ਹਾਲ ਜਾਂ ਇੱਥੇ?
ਨਹੀਂ ਜੀ, ਇਹ ਦੀਵਾਨ ਹਾਲ ਤੇ ਮਹਾਰਾਜ ਦਾ ਸੁਖਣਾ ਸੁਖਾਸਨ ਵਾਸਤੇ
ਹਾਂ, ਇਹ ਦੀਵਾਨ ਹਾਲ। ਅੱਛਾ ਅੱਛਾ, ਸੁਖਾਸਨ ਵਾਸਤੇ ਆਹ ਜਿਹੜਾ ਜੀ ਦੀਵਾਨ ਹਾਲ ਬਣਾ ਰਹੇ ਨੇ। ਔਰ ਤੁਸੀਂ ਦੇਖੋ ਕਿੱਡਾ
ਹਰ ਐਤਵਾਰ ਦੇ ਐਤਵਾਰ ਜਾਣੀ ਕਿ ਇੱਥੇ ਹਾਂਜੀ ਹਾਂਜੀ,
ਮਹਾਰਾਜ ਸਰੂਪ ਇੱਥੇ ਆ ਜਾਂਦੇ ਆ। ਹਾਂ, ਇੱਥੋਂ ਮਹਾਰਾਜ ਸਰੂਪ ਜਿਹੜੇ ਐਤਵਾਰ ਦੇ ਐਤਵਾਰ ਅੱਗੇ ਜਾਣੇ, ਅੱਗੇ ਜ਼ੀਰੋ ਲਾਈਨ ਤੇ।
ਅੱਗੇ ਜਾਂਦਾ ਜੀ।
ਆਹ ਵੇਖੋ ਜੀ ਜਗ੍ਹਾ ਬਣੀਆਂ ਹੋਈਆਂ ਨੇ। ਹਾਂ, ਤੇ ਅਸੀਂ ਤੁਹਾਨੂੰ ਅੰਦਰ ਵੀ ਵਿਖਾਉਂਦੇ ਆ। ਆ ਜਿਵੇਂ ਮਹਾਰਾਜ ਦੇ ਸਰੂਪ ਇੱਥੇ ਪਏ ਨੇ, ਕਿਉਂਕਿ ਐਤਵਾਰ ਦੇ ਐਤਵਾਰ ਜਿਹੜਾ ਹੈ ਮਹਾਰਾਜ ਦੇ ਸਰੂਪ ਜਿਹੜੇ ਇੱਥੋਂ ਉੱਥੇ ਗੁਰਦੁਆਰਾ ਸਾਹਿਬ ਜਾਂਦੇ ਨੇ ਔਰ ਬਕਾਇਦਾ ਮੁੜ ਕੇ ਸ਼ਾਮ ਨੂੰ ਭੋਗ ਪਾ ਕੇ ਸ਼ਾਮਾਂ ਨੂੰ ਵਾਪਸ ਗੁਰ ਤੇ ਫਿਰ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਆਪਣੇ ਸੁਖਾਸਨ ਤੇ ਇੱਥੇ ਲਿਆਂਦੇ ਜਾਂਦੇ ਨੇ। ਇੱਥੇ ਜੋ ਸਾਹਮਣੇ ਤੁਸੀਂ ਵੇਖ ਸਕਦੇ ਜੇ ਮਹਾਰਾਜ ਦਾ ਸਰੂਪ ਪਏ ਨੇ, ਔਰ ਆ ਜਿਹੜਾ ਸਾਹਮਣੇ ਜਗ੍ਹਾ ਬਣ ਰਹੀ ਹੈ ਇਹ ਸਾਰਾ ਦੀਵਾਨ ਹਾਲ ਬਣਾਇਆ ਜਾ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੰਗਤ ਵੱਧ ਰਹੀ ਹੈ ਇੱਥੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੇ ਪ੍ਰਬੰਧ ਆ ਜਿਹੜੇ ਉਹ ਸੰਗਤ ਨੂੰ ਤੇ ਜਾਂ ਪ੍ਰਸ਼ਾਸਨ ਨੂੰ ਕਰਨੇ ਪੈ ਸਕਦੇ ਆ, ਕਿਉਂਕਿ ਜਿਸ ਤਰੀਕੇ ਨਾਲ ਸੰਗਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਵੱਧਦੀ ਹੈ, ਕਿਉਂਕਿ ਤਿੰਨ ਤਿੰਨ ਸੌ ਅਖੰਡ ਪਾਠ ਸਾਹਿਬ ਦੇ ਭੋਗ ਆ ਜਿਹੜੇ ਉਹ ਇੱਥੇ ਪਾਏ ਜਾਂਦੇ ਨੇ। ਤੇ ਤੁਸੀਂ ਮਹਿਸੂਸ ਕਰੋਗੇ ਵੀ ਜਿੱਥੇ ਤਿੰਨ ਤਿੰਨ ਸੌ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹੋਣ, ਉੱਥੇ ਕਿੰਨੀ ਕਿਦੇ ਹਿਸਾਬ ਦੇ ਨਾਲ, ਕਿੰਨੇ ਕੁ ਹਜ਼ਾਰਾਂ ਦੇ ਹਿਸਾਬ ਦੇ ਨਾਲ ਸੰਗਤ ਇੱਥੇ ਪਹੁੰਚਦੀ ਹੋਵੇਗੀ। ਅਸੀਂ ਅੱਗੇ ਵੀ ਤੁਹਾਨੂੰ ਜ਼ਰੂਰ ਬਾਹਰ ਵੀ ਸਾਰਾ ਦਿਖਾਉਂਦੇ ਹਾਂ ਜੀ।
ਤੁਸੀਂ ਦੇਖ ਸਕਦੇ ਜਿੱਦਾਂ ਨਾ ਇੱਥੇ ਕੰਮ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ, ਪਰ ਬਾਰਡਰ ਜਿਹੜਾ ਬਿਲਕੁਲ ਬਾਰਡਰ ਜ਼ੀਰੋ ਲਾਈਨ ਤੇ ਪਿੰਡ ਆ ਇਹ। ਪਰ ਇਹ ਜਿਸ ਤਰੀਕੇ ਦੇ ਨਾਲ ਇੱਥੇ ਪਬਲਿਕ ਵੱਧਦੀ ਜਾ ਰਹੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਨੂੰ ਤੇ ਗੌਰਮੈਂਟ ਨੂੰ ਔਰ ਇੱਥੋਂ ਦੇ ਜਿਹੜੇ ਪਬਲਿਕ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਬਹੁਤ ਵੱਡੇ ਪ੍ਰਬੰਧ ਕਰਨੇ ਪੈ ਸਕਦੇ ਆ, ਕਿਉਂਕਿ ਬਿਲਕੁਲ ਇਹ ਜ਼ੀਰੋ ਲਾਈਨ ਤੇ ਆ। ਤੁਸੀਂ ਸਾਹਮਣੇ ਜਿੱਦਾਂ ਦੇਖ ਸਕਦੇ ਜੇ ਤੁਹਾਨੂੰ ਬਾਰਡਰ ਨਜ਼ਰ ਆ ਰਿਹਾ, ਬਿਲਕੁਲ ਇਹ ਜ਼ੀਰੋ ਲਾਈਨ ਤੇ ਆ। ਮੈਂ ਤੁਹਾਨੂੰ ਦੁਬਾਰਾ ਦਿਖਾਉਣਾ, ਦੇਖੋ ਬਿਲਕੁਲ ਇਹ ਨਾ ਜ਼ੀਰੋ ਲਾਈਨ ਦੇ ਉੱਤੇ ਆ ਅਸੀਂ ਖੜੇ ਹੋਏ ਆ। ਹਾਂਜੀ ਹਾਂਜੀ ਬਿਲਕੁਲ ਆ ਦੇਖੋ ਜ਼ੀਰੋ ਲਾਈਨ ਤੇ ਆ, ਐਨ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਆ। ਔਰ ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਕਿ ਇਹ ਬੜੇ ਵੱਡੇ ਲੈਵਲ ਦੇ ਉੱਤੇ ਜਿਹੜਾ ਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਜੇ ਆ ਬੈਠੇ ਵੀਰ ਨਾਲੇ ਸੇਵਾ ਕਰ ਰਹੇ ਔਰ ਨਾਲੇ ਅੱਗ ਸੇਕਣ ਡਏ ਆ। ਔਰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਇਹ ਚੀਜ਼ ਨੂੰ ਨੋਟਸ ਕਰੋਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਗਰ ਜਿਹੜਾ ਇਹ ਹਿਸਟਰੀ ਦੇ ਹਿਸਟਰੀ ਦੇ ਉੱਤੇ ਜਿਹੜਾ ਇਹ ਦਰਜ ਹੋਊਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਅਖੰਡ ਪਾਠ ਸਾਹਿਬ ਇੱਥੇ ਤਿੰਨ ਤਿੰਨ ਸੌ ਦੱਸਿਆ ਜਾ ਰਿਹਾ ਹੈ, ਔਰ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਹਜ਼ਾਰਾਂ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇਹ ਨਗਰ ਕਿਸ ਲੈਵਲ ਤੇ ਔਰ ਕਿਸ ਮਕਾਮ ਤੇ ਪਹੁੰਚ ਜਾਊਗਾ, ਕਿਉਂਕਿ ਇਹ ਇੱਥੋਂ ਦੇ ਲੋਕਾਂ ਨੇ ਵੀ ਵੈ- ਸ਼ਾਇਦ ਅੰਦਾਜ਼ਾ ਨਹੀਂ ਲਾਇਆ ਹੋਊਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਗਰ ਦਾ ਜਿਹੜਾ ਨਾਂ ਉਹ ਕਿਸ ਲੈਵਲ ਤੇ ਔਰ ਕਿੱਥੋਂ ਤੱਕ ਪਹੁੰਚ ਜਾਊਗਾ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਗਲੀਆਂ ਵੀ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ ਔਰ ਬਕਾਇਦਾ ਹੋਰ ਵੀ ਹਿਸਟਰੀ ਜਿਹੜੀ ਉਹ ਇਹਨੂੰ ਖੰਗਾਲਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਜੀ ਇੱਥੇ ਲੰਗਰ, ਇੱਥੇ ਹਰ ਚੀਜ਼ ਜਿਹੜੀ ਆ, ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਉਹ ਜ਼ਰੂਰ ਇੱਥੇ ਵੀਰ ਅਹ, ਕਰਦੇ ਨੇ ਪ੍ਰੋਵਾਈਡ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਹਮਣੇ ਜਿੱਦਾਂ ਦੇਖਣ ਦਾ ਇਹਦੇ ਉੱਥੇ ਵੀ ਲੰਗਰ ਹਾਲ ਬਹੁਤ ਵੱਡਾ ਬਣਦਾ, ਇਹਦੇ ਉੱਪਰ ਬਣਿਆ ਹੋਇਆ। ਇਹ ਜਦੋਂ ਥੱਲੇ ਢਾਇਆ ਜਾਊਗਾ, ਇਹਦੇ ਉੱਪਰ ਲੈਂਟਰ ਜਿਹੜਾ ਉਹ ਪੈ ਗਿਆ ਹੋਇਆ। ਤੇ ਇੱਧਰ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਇਮੇਜਿਨ ਕਰੋਗੇ ਇਮੇਜਿਨ ਕਰੋਗੇ ਤੁਸੀਂ ਵੀ ਬਹੁਤ ਵੱਡੇ ਲੈਵਲ ਤੇ ਜਿਹੜਾ ਇਹ ਆਉਣ ਵਾਲੇ ਟਾਈਮ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਬਣਨਗੇ। ਆਹ ਜਿਹੜਾ ਸਾਹਮਣੇ ਤੁਸੀਂ ਦੇਖਣ ਡਏ ਜੇ ਲੰਗਰ ਹਾਲ ਆ, ਲੰਗਰ ਹਾਲ ਇਹ ਜਿਹੜਾ ਲੰਗਰ ਹਾਲ ਹੈ, ਇਹਨੂੰ ਢਾਹ ਕੇ ਫਿਰ ਇਹਨੂੰ ਮੂਵ ਕਰ ਦਿੱਤਾ ਜਾਊਗਾ ਅੱਗੇ ਨੂੰ, ਇੱਧਰ ਨੂੰ ਹੋਰ ਵੱਡਾ ਲੰਗਰ ਹਾਲ ਆ ਜਿਹੜਾ ਜ਼ਰੂਰ ਉਹ ਬਣਾ ਦੇਣਗੇ, ਕਿਉਂਕਿ ਇਹ ਜਿਹੜੀ ਪਿੰਡ ਆ ਜਿਹੜਾ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਆ। ਔਰ ਇਹ ਲੋਕਾਂ ਨੂੰ ਵੇਖੋ, ਮਤਲਬ ਜਿਸ ਤਰੀਕੇ ਨਾਲ ਆਪਾਂ ਕਈ ਵਾਰ ਮਹਿਸੂਸ ਕਰਦੇ ਹਾਂ ਵੀ ਪਤਾ ਨਹੀਂ ਕਿੱਦਾਂ ਦੇ ਮਾਹੌਲ ਤੇ ਕੀ ਚੀਜ਼ਾਂ ਹੋਣਗੀਆਂ ਬਾਰਡਰ ਦੇ ਉੱਤੇ, ਇਹ ਵੀ ਲੋਕ ਇੱਥੇ ਰਹਿ ਰਹੇ ਨੇ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ। ਹਾਂ, ਜ਼ੀਰੋ ਲਾਈਨ ਦੇ ਉੱਤੇ ਆ ਵੇਖੋ, ਨਾਲੇ ਤਾਂ ਉੱਥੇ ਚਾਹ ਬਣਾਈ ਜਾਂਦੇ ਆ ਤੇ ਨਾਲੇ ਅੱਗ ਸੇਕੀ ਜਾਂਦੇ ਆ।
ਆ ਇੱਥੇ ਜਿਵੇਂ ਜਿਵੇਂ ਲੰਗਰ ਤਿਆਰ ਹੋ ਰਿਹਾ। ਹਾਂ, ਇਹ ਤੁਸੀਂ ਸਾਹਮਣੇ ਜਿਹੜਾ ਪਿੰਡ ਆ, ਪਿੰਡ ਇੱਥੋਂ ਤਕਰੀਬਨ ਇੱਕ ਤੋਂ ਇੱਕ ਕਿਲੋਮੀਟਰ ਤੋਂ ਨੇੜ ਗੇੜ, ਇੱਕ ਕਿਲੋਮੀਟਰ ਹੋਊਗਾ ਜੀ, ਇੱਕ ਕਿਲੋਮੀਟਰ ਦਾ ਨੇੜ ਗੇੜ ਇੱਥੋਂ ਪਿੰਡ ਆ ਜਿਹੜਾ ਉਹ। ਇਹ ਪਿੰਡ ਤੋਂ ਅੱਗੇ ਆ ਕੇ ਜਿਹੜਾ ਸਥਾਨ ਆ ਬਾਬਾ ਜੀ ਦਾ ਉਹ ਬਣਾਇਆ ਗਿਆ, ਔਰ ਜਿਹੜਾ ਐਕਚੁਅਲ ਸਥਾਨ ਆ ਉਹ ਬਿਲਕੁਲ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਆ। ਮਤਲਬ ਜਿਸ ਤਰੀਕਾ ਆਪਾਂ ਕਹਿੰਦੇ ਜਿੱਦਾਂ ਆਪਣੇ ਪੈਰ ਨੇ ਜਾਂ ਹੱਥ ਨੇ, ਇੱਕ ਹੱਥ ਦੇ ਦੂਜੇ ਹੱਥ ਇਦਾਂ ਹੀ ਆ ਕਿ ਇੱਧਰ ਵਾਲਾ ਹੱਥ ਜਿਹੜਾ ਉਹ ਲਹਿੰਦੇ ਪੰਜਾਬ ਦੇ ਵਿੱਚ ਆ, ਦੂਜਾ ਹੱਥ ਆ ਜਿਹੜਾ ਉਹ ਚੜ੍ਹਦੇ ਪੰਜਾਬ ਦੇ ਵਿੱਚ। ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੁਣ ਇਸ ਇਸ ਪਿੰਡ ਦੇ ਕੋਲ ਖੜੇ ਆ ਮਹਿਦੀਪੁਰ ਦੇ, ਔਰ ਗੁਰਦੁਆਰਾ ਸਾਹਿਬ ਬਿਲਕੁਲ ਸਾਡੇ ਸਾਹਮਣੇ ਨੇ। ਤੁਹਾਨੂੰ ਅਸੀਂ ਜਿਸ ਤਰੀਕੇ ਨਾਲ ਅਸੀਂ ਦਿਖਾਇਆ ਹੈ, ਲੰਗਰ ਹਾਲ ਹੈ, ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਹੁਤ ਵੱਡੇ ਲੈਵਲ ਦੇ ਉੱਤੇ ਜੋ ਗੁਰਦੁਆਰਾ ਸਾਹਿਬ ਹੈ, ਇਸ ਦੀ ਜਿਸ ਤਰੀਕੇ ਨਾਲ ਮਾਨਤਾ ਵੱਧ ਰਹੀ ਹੈ ਔਰ ਪਬਲਿਕ ਆਉਣ ਦਾ ਜਿੱਦਾਂ ਅਨੁਮਾਨ ਲਾਇਆ ਜਾਂਦਾ ਹੈ, ਸਾਉਣ ਪਹਿਲੀ ਸਾਉਣ ਤੋਂ ਲੱਗ ਕੇ ਤਿੰਨ ਸਾਉਣ ਤੱਕ ਲਗਾਤਾਰ ਇਹ ਮੇਲਾ ਚੱਲਦਾ ਇੱਥੇ, ਔਰ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚਦੀ ਹੈ। ਅਸੀਂ ਦੁਬਾਰਾ ਫਿਰ ਲਾਸਟ ਮੋਮੈਂਟ ਤੇ ਤੁਹਾਨੂੰ ਜੋ ਗੁਰਦੁਆਰਾ ਸਾਹਿਬ ਉਹਦੇ ਦਰਸ਼ਨ ਕਰਾਉਣੇ ਆ, ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਪਰਮਿਸ਼ਨ ਲੈ ਕੇ ਜਿਹੜਾ ਅਸੀਂ ਤੁਹਾਨੂੰ ਬਕਾਇਦਾ ਉੱਥੋਂ ਤੱਕ ਲਿਜਾ ਸਕੀਏ, ਗੁਰਦੁਆਰਾ ਸਾਹਿਬ ਤੱਕ ਲਿਜਾ ਸਕੀਏ। ਆਹ ਦੇਖੋ ਜੀ, ਬਿਲਕੁਲ ਜੇ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਹੈ ਗੁਰਦੁਆਰਾ ਸਾਹਿਬ ਜਿਹੜਾ ਹੈ, ਔਰ ਬਕਾਇਦਾ ਤੌਰ ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਅਸੀਂ ਜ਼ਰੂਰ ਗੁਰਦੁਆਰਾ ਸਾਹਿਬ ਦੇ ਜਿਹੜੇ ਐਕਚੁਅਲ ਦੇ ਵਿੱਚ ਦਰਸ਼ਨ ਕਰਾ ਸਕੀਏ। ਕੈਮਰਾਮੈਨ ਸ਼ੇਰਦੀਪ ਸੰਧੂ ਦੇ ਨਾਲ ਬਲਜੀਤ ਸਿੰਘ ਤਲਵੰਡੀ। ਵਾਹਿਗੁਰੂ ਜੀ ਕਾ ਖਾਲਸਾ।